ਹਾਂਜੀ ਬਾਈ ਜੀ, ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦੇ ਹਾਂ ਸਾਰੇ ਭਰਾ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਸੋ ਬਾਈ ਜੀ, ਆਪਾਂ ਹਰ ਰੋਜ਼ ਆਪਣੇ ਫੇਸਬੁੱਕ ਪੇਜ ਤੇ ਤੇ YouTube channel ਦੇ ਉੱਤੇ ਆਪਾਂ ਕਰਾਹਿਆਂ ਦੀਆਂ ਅਲੱਗ-ਅਲੱਗ ਟਾਈਪ ਦੇ ਕਰਾਹ, ਅਲੱਗ-ਅਲੱਗ ਸਾਈਜ਼ ਦੇ ਕਰਾਹਾਂ ਦੀਆਂ ਵੀਡੀਓ ਆਪਾਂ ਤੁਹਾਡੇ ਲਈ ਲੈ ਕੇ ਆਉਂਦੇ ਰਹਿੰਦੇ ਆ। ਸੋ ਬਾਈ ਜੀ, ਆਪਾਂ ਕੁਝ ਕੁ ਦਿਨ ਪਹਿਲਾਂ ਹੈਵੀ ਕਰਾਹਿਆਂ ਦੀਆਂ ਵੀਡੀਓ ਪਾਈਆਂ ਸੀ। ਸੋ ਬਾਈ ਜੀ, ਸਾਨੂੰ ਬਹੁਤ ਸਾਰੇ ਮੈਸੇਜ ਆਏ ਵੀ ਬਾਈ ਜੀ, ਇਕੱਲੇ ਹੈਵੀ ਕਰਾਹ ਹੀ ਤਿਆਰ ਕਰਦੇ ਹੋ ਤੁਸੀਂ? ਸੋ ਬਾਈ ਜੀ, ਆਪਾਂ ਸਾਡੇ ਕੋਲੇ ਬ- ਮੰਨ ਕੇ ਚਲੋ ਵੀ ਬਾਈ ਵੀ ਸਾਡੇ ਕੋਲੇ ਕਈ ਪੁੱਛਣ ਵੀ ਆਉਂਦੇ ਆ, ਸਾਡੇ ਕੋਲੇ ਇੱਕ ਦੋ ਕਸਟਮਰ ਰੋਜ਼ ਸਾਡੇ ਕੋਲੇ ਆਉਂਦੇ ਨੇ ਵੀ ਬਾਈ ਜੀ ਕੋਈ ਸੈਕਿੰਡ ਹੈਂਡ ਕਰਾਹ, ਬਾਈ ਜੀ ਸੈਕਿੰਡ ਹੈਂਡ ਕਰਾਹ। ਸੋ ਬਾਈ ਜੀ, ਸੈਕਿੰਡ ਹੈਂਡ ਕਰਾਹ ਬਹੁਤ ਰੇਅਰ ਮਿਲਦੇ ਆ, ਚੰਗੀ ਕੰਡੀਸ਼ਨ ਦੇ ਵਿੱਚ, ਸਾਫ਼ ਕੰਡੀਸ਼ਨ ਦੇ ਵਿੱਚ ਬਹੁਤ ਰੇਅਰ ਕਰਾਹ ਮਿਲਦੇ ਆ। ਜੋ ਚੰਗੀ ਕੰਡੀਸ਼ਨ ਦਾ ਕਰਾਹ ਜੇ ਆਪਣੇ ਕੋਲੇ ਆਉਂਦਾ ਵੀ ਹੈ ਨਾ ਬਾਈ ਜੀ, ਸੋ ਕਮ ਘੱਟੋ ਘੱਟ ਵੀ ਉਹਦਾ ਰੇਟ ਪੰਦਰਾਂ ਤੋਂ ਸੋਲਾਂ ਹਜ਼ਾਰ ਰੁਪਏ ਰਹਿਣ ਵਾਲਾ ਹੁੰਦਾਗਾ। ਸੋ ਉਹਦੇ ਵਾਸਤੇ ਆਪਾਂ ਜਿਹੜਾ ਭਰਾ ਸੈਕਿੰਡ ਹੈਂਡ ਕਰਾਹ ਭਾਲਦਾ ਆਪਣੇ ਕੋਲੋਂ, ਉਹਦੇ ਵਾਸਤੇ ਆਪਾਂ ਇੱਕ ਬੈਟਰ ਚੁਆਇਸ ਲੈ ਕੇ ਆਏ ਆ ਕਰਾਹੇ ਦੀ। ਸੋ ਉਹ ਕਰਾਹ ਤੁਹਾਨੂੰ ਦਿਖਾਉਣੇ ਆ ਵੀ ਕੀ ਸਾਈਜ਼ ਆ ਕਰਾਹ ਦਾ, ਕਿਹੜਾ ਕਰਾਹ ਆਪਣੇ ਕੋਲੇ ਸਸਤੇ ਰੇਟਾਂ 'ਤੇ ਤੁਹਾਨੂੰ ਮਿਲ ਜੂਗਾ। ਸੋ ਸਾਰੀ ਗੱਲਬਾਤ ਕਰਦੇ ਆਪਾਂ ਕਰਾਹੇ ਬਾਰੇ, ਆ ਜਾਓ ਬਾਈ ਜੀ। ਜੇ ਸਭ ਤੋਂ ਪਹਿਲਾਂ ਜੇ ਕਰਾਹੇ ਦੀ ਸਾਈਜ਼ ਦੀ ਗੱਲ ਕਰੀਏ ਆਪਾਂ, ਸਾਈਜ਼ ਕਰਾਹੇ ਦਾ ਰਹਿਣ ਵਾਲਾ ਬਾਈ ਜੀ ਅੱਠ ਫੁੱਟ ਤੇ ਪੱਚੀ ਇੰਚੀ। ਅੱਠ ਫੁੱਟ ਕਰਾਹ ਦੀ ਲੰਬਾਈ ਹੋ ਜਾਂਦੀ ਆ, ਪੱਚੀ ਇੰਚੀ ਉਚਾਈ ਹੋ ਜਾਂਦੀ ਆ। ਸੋ ਬਾਈ ਜੀ, ਪੰਜਾਹ ਹਾਰਸ ਪਾਵਰ, ਸੱਠ ਹਾਰਸ ਪਾਵਰ ਦੇ ਟਰੈਕਟਰ ਮਗਰ ਤੁਸੀਂ ਜਿਵੇਂ ਮਰਜ਼ੀ ਕਰਾਹੇ ਨੂੰ ਤੁਸੀਂ ਚਲਾ ਸਕਦੇ ਹੋ। ਕਰਾਹਾ ਆਪਣਾ ਜ਼ੋਰ ਨਹੀਂ ਲਵਾਉਂਦਾ, ਨਾ ਮਿੱਟੀ ਖੜੇ, ਆਪਣੀ ਕਰਾਹੇ ਦੀ ਫੁੱਲ ਗਾਰੰਟੀ ਹੁੰਦੀ ਆ। ਸੋ ਕਰਾਹ ਦੀ ਤੁਹਾਨੂੰ ਦਿੰਦੇ ਆ ਡਿਟੇਲ ਬਾਈ ਜੀ। ਕਰਾਹੇ ਦੇ ਉੱਤੇ ਉੱਤੇ ਤੇ ਥੱਲੇ ਡਬਲ ਬੀਮ ਆ ਜਾਂਦਾਗਾ, ਜਿਹਦੇ ਨਾਲ ਕਰਾਹਾ ਵਧੀਆ ਹੈਵੀ ਤੇ ਮਜ਼ਬੂਤ ਬਣ ਜਾਂਦਾਗਾ। ਸੋ ਹੈਵੀ ਕਰਾਹਾਂ ਤਾਂ ਤੂੰ ਵਧੀਆ ਮੰਨ ਕੇ ਚਲੋ ਜ਼ਿਆਦਾ ਮਜ਼ਬੂਤ ਬੀਮ ਲੱਗਦੇ ਆ, ਬਟ ਇਹ ਵੀ ਬਹੁਤ ਮਜ਼ਬੂਤ ਤੇ ਹੈਵੀ ਕਰਾਹ ਆ ਜਾਂਦਾਗਾ। ਇਹਦੇ ਵਜਨ ਦੀ ਜੇ ਗੱਲ ਕਰੀਏ, ਵਜਨ ਇਹਦਾ ਇੱਕ ਕੁਇੰਟਲ ਪੈਂਹਠ ਤੇ ਸੱਤਰ ਕਿਲੋ ਦੇ ਵਿੱਚ ਵਿੱਚ ਰਹਿਣ ਵਾਲਾ ਹੁੰਦਾਗਾ। ਸੋ ਤੁਸੀਂ ਦੇਖ ਸਕਦੇ ਹੋ, ਇੱਕ ਉੱਪਰ ਬੀਮ ਲੱਗਿਆ ਹੋਇਆ ਇਹਦੇ ਤੇ ਛੋਟਾ, ਇੱਕ ਥੱਲੇ ਲੱਗਿਆ ਹੋਇਆਗਾ। ਵਧੀਆ ਹੈਵੀ ਚ ਕਰਾਹ ਆ ਜਾਂਦਾ। ਥੱਲੇ ਸਪੋਰਟਾਂ ਵਗੈਰਾ ਲੱਗੀਆਂ ਹੋਈਆਂ, ਬਾਕੀ ਬੈਕ ਪੈਨ ਨੂੰ ਇਹਦੇ ਵਿੱਚ ਕਿੱਲੀਆਂ ਵੀ ਲੱਗੀਆਂ ਹੋਈਆਂ ਨੇ, ਡਬਲ ਹੁੱਕ ਆ ਜਾਂਦੀ ਇਹਦੇ ਵਿੱਚ, ਰਕਾਬਾਂ ਵੀ ਆ ਜਾਂਦੀਆਂ ਨੇ। ਸੋ ਵਧੀਆ ਬੈਟਰ ਚੁਆਇਸ ਆ ਬਾਈ ਜੀ, ਜਿਹੜੇ ਭਰਾ ਨੇ ਲੈਣਾਗਾ, ਜਿਹੜਾ ਭਰਾ ਸੈਕਿੰਡ ਹੈਂਡ ਕਰਾਹ ਭਾਲਦਾ ਬਾਈ, ਉਹਦੇ ਵਾਸਤੇ ਬਹੁਤ ਬੈਟਰ ਚੁਆਇਸ ਦਿੱਤੀ ਆਪਾਂ ਵੀ ਸਸਤੇ ਰੇਟਾਂ ਦੇ ਵਿੱਚ ਤੁਹਾਨੂੰ ਬਿਲਕੁਲ ਨਵਾਂ ਕਰਾਹ, ਬਿਲਕੁਲ ਨਵਾਂ ਕਰਾਹ ਤੁਹਾਨੂੰ ਮਿਲ ਜੂਗਾ ਵਰਕਸ਼ਾਪ ਉੱਤੇ ਅਵੇਲੇਬਲ ਆਪਣੇ ਕੋਲੇ। ਤੁਸੀਂ ਆਪਣਾ ਸਕਰੀਨ ਤੇ ਨੰਬਰ ਚੱਲ ਰਿਹਾ ਭਰਾ, ਕਾਲ ਕਰਕੇ ਤੁਸੀਂ ਕਰਾਹ ਬੁੱਕ ਕਰ ਸਕਦੇ ਹੋ। ਵੀਡੀਓ ਦੇ ਵਿੱਚ ਘੋੜੀ ਦੀ, ਸੋ ਘੋੜੀ ਵੀ ਵਧੀਆ ਲੱਗੀ ਹੋਈ ਹੈ ਤੇ ਢਾਈ ਇੰਚੀ ਤਿੰਨ ਸੂਤ ਵਾਲੀ ਹੈਵੀ ਘੋੜੀ ਆ, ਵਧੀਆ। ਇਹ ਵਿੰਗੀ ਬੁੰਗੀ ਬਹੁਤ ਘੱਟ ਹੁੰਦੀ ਹੈ, ਰੇਅਰ ਚਾਂਸ ਹੁੰਦੇ ਆ ਵਿੰਗੀ ਹੋਣ ਦੇ ਜੇ ਜ਼ਿਆਦਾ ਜ਼ੋਰ ਜ਼ਾਰ ਲੱਗ ਜੇ ਕਰਾਹੇ ਦਾ, ਬਟ ਆਪਾਂ ਨੂੰ ਅਜੇ ਤੱਕ ਕੋਈ ਸ਼ਿਕਾਇਤ ਨਹੀਂ ਆਈ ਵੀ ਆਪਣੀ ਘੋੜੀ ਵਗੈਰਾ ਵਿੰਗੀ ਹੋ ਗਈ। ਸੋ ਵਧੀਆ ਘੋੜੀ ਲੱਗੀ ਹੋਈ ਹੈ ਹੈਵੀ ਵਾਲੀ। ਸੋ ਵਧੀਆ। ਬਾਕੀ ਆਪਣਾ ਐਡਰੈਸ ਦੀ ਬੈਚਿੰਗ ਆ ਗਈ, ਇੱਧਰ ਆਪਣੇ ਇੰਸਟਾਗ੍ਰਾਮ ਦੀ ਬੈਚਿੰਗ ਆ ਗਈ। ਤੁਸੀਂ ਇੰਸਟਾ ਤੇ ਜਾ ਕੇ ਵੀ ਸਾਨੂੰ ਫੋਲੋ ਕਰ ਸਕਦੇ ਹੋ, ਉਹਦੇ ਉੱਤੇ ਵੀ ਆਪਾਂ ਆਪਣੇ ਕਰਾਹਾਂ ਬਾਰੇ, ਖੇਤੀਬਾੜੀ ਸੰਦਾਂ ਬਾਰੇ ਅਪਡੇਟਾਂ ਦਿੰਦੇ ਰਹਿੰਦੇ ਆ। ਸੋ ਬਾਈ ਜੀ, ਇਹਦੇ ਵਿੱਚ ਜੇ ਚਾਦਰ ਦੀ ਗੱਲ ਕਰੀਏ, ਚਾਦਰ ਇਹਦੇ ਵਿੱਚ ਬਾਈ ਜੀ ਵਧੀਆ ਤੇ ਹੈਵੀ ਲੱਗਦੀ ਹੈ। ਸੋ ਬਹੁਤ ਵਧੀਆ ਚਾਦਰ ਲੱਗੀ ਹੋਈ ਇਹਦੇ ਵਿੱਚ, ਸੋ ਜਰ ਜੁਰ ਬਹੁਤ ਘੱਟ ਪੈਂਦੀ ਹੈ। ਬਾਕੀ ਆਪਾਂ ਜਿਵੇਂ ਆਪਣੇ ਕੋਲੇ ਕਾਲਾ ਤੇਲ ਲਾ ਕੇ ਕਰਾਹਾ ਰੱਖਿਆ ਹੋਇਆ ਬਾਈ ਜੀ। ਸੋ ਆਪਾਂ ਆਪਣੇ ਕਸਟਮਰ ਨੂੰ ਹਰੇਕ ਵੀਡੀਓ ਦੇ ਵਿੱਚ ਇਹ ਐਡਵਾਈਸ ਦਿੰਦੇ ਆ ਬਾਈ ਵੀ ਤੁਸੀਂ ਕਾਲਾ ਤੇਲ ਜ਼ਰੂਰ ਮਾਰ ਕੇ ਰੱਖਿਆ ਕਰੋ ਸੰਦਾਂ ਉੱਤੇ।
ਕੋਈ ਵੀ ਹੈ ਹਲ ਹਾਲਾ, ਜਿਵੇਂ ਹਲਾਂ ਦੇ ਟਿੱਪਾਂ ਦੇ ਉੱਤੇ ਮਾਰ ਕੇ ਰੱਖ ਸਕਦੇ ਹੋ, ਜਿੰਦਰੇ ਦੇ ਚਾਦਰ ਉੱਤੇ ਮਾਰ ਕੇ ਰੱਖ ਸਕਦੇ ਹੋ। ਕਰਾਹੇ ਦੇ ਮੰਨ ਕੇ ਚੱਲ ਚਾਦਰ ਉੱਤੇ ਤੁਸੀਂ ਕਾਲਾ ਤੇਲ ਮਾਰ ਕੇ ਜ਼ਰੂਰ ਰੱਖਿਆ ਕਰੋ, ਇਸ ਨਾਲ ਸੰਦ ਦੀ ਸਮਾਈ ਵੀ ਹੋ ਜਾਂਦੀ ਹੈ, ਉਹ ਜ਼ਿਆਦਾ ਟਾਈਮ ਕੱਟ ਜਾਂਦਾ। ਸੋ ਬਾਈ ਜੀ, ਵੀਡੀਓ ਵਧੀਆ ਲੱਗੀ ਤਾਂ ਆਪਣੇ ਕਿਸਾਨ ਭਰਾਵਾਂ ਤੱਕ ਜ਼ਰੂਰ ਸ਼ੇਅਰ ਕਰਿਓ, ਤਾਂ ਜੋ ਉਹਨਾਂ ਨੂੰ ਆਪਣੇ ਨਾਲ ਕੰਟੈਕਟ ਕਰਨਾ ਸੌਖਾ ਹੋ ਜੇ। ਸੋ ਖੇਤੀ ਬਾਈ ਜੀ, ਜੇ ਕਰਾਹੇ ਦੇ ਵਿੱਚ ਛੁਰੀ ਦੀ ਗੱਲ ਕਰੀਏ ਤਾਂ ਛੁਰੀ ਬਾਈ ਜੀ, ਚਾਹੇ ਕਰਾਹਾ ਆਪਣਾ ਸਸਤੇ ਰੇਟਾਂ ਦੇ ਵਿੱਚ ਇਹ ਮਿਲ ਜੂਗਾ ਤੁਹਾਨੂੰ, ਪਰ ਇਹਦੇ ਵਿੱਚ ਛੁਰੀ ਬਾਈ ਜੀ, ਜਿਵੇਂ ਆਪਾਂ ਹੈਵੀ ਕਰਾਹਿਆਂ ਦੇ ਉੱਤੇ ਅਪਲਾਈ ਕੀਤੀ ਹੋਈ ਆ, ਉਹ ਛੁਰੀ ਆਪਾਂ ਇਸ ਕਰਾਹ ਦੇ ਵਿੱਚ ਆਪਾਂ ਲਾਈ ਹੋਈ ਆ। ਛੁਰੀ ਦੇ ਜੇ ਆਪਾਂ ਗੱਲ ਕਰੀਏ, ਛੁਰੀ ਇਹਦੇ ਵਿੱਚ ਆਪਾਂ ਚਾਰ ਇੰਚੀ ਢਾਈ ਸੂਤ ਵਾਲੀ ਪੂਰੀ ਹੈਵੀ ਤੇ ਮਜ਼ਬੂਤ ਲਾਈ ਹੋਈ ਹੈ, ਜਿਹਦੀ ਕਸਾਈ ਬਹੁਤ ਘੱਟ ਪੈਂਦੀ ਹੈ। ਸੋ ਜਿਹੜੇ ਭਰਾ ਨੇ ਆਮ ਆਪਣਾ ਸੀਜ਼ਨ ਵੇਲੇ ਕਰਾਹਾ ਵਰਤਣਾਗਾ, ਵੀ ਮੰਨ ਕੇ ਚਲੋ ਸੀਜ਼ਨ ਵੇਲੇ ਸਿਰੇ ਸੁਰੇ ਖਿੱਚਣ ਨੂੰ ਆਪਣੇ ਕਰਾਹਾ ਤੁਸੀਂ ਵਰਤਣਾ, ਚਾਹੇ ਝੀਰੀ ਤੇ ਲਾਉਣਾ, ਚਾਹੇ ਕਰਾਹ ਖੇਤ ਵਿੱਚ ਤੁਸੀਂ ਕਦੇ ਕਦੇ ਸਿਰੇ ਖਿੱਚਣ ਨੂੰ ਵਰਤਣਾਗਾ, ਤੁਹਾਡੇ ਤੁਹਾਨੂੰ ਕਦੇ ਵੀ ਛੁਰੀ ਦਾ ਲਾਂਭਾ ਨਹੀਂ ਆਉਂਦਾ, ਨਾ ਵਿੰਗੀ ਹੋਵੇ ਛੁਰੀ ਇਹ, ਨਾ ਘਸੇ, ਕਸਾਈ ਬਹੁਤ ਘੱਟ ਪੈ ਜਾਂਦੀ ਹੈ। ਸੋ ਬਾਈ ਜੀ, ਇਸ ਇਸ ਇਹਦੇ ਨਾਲ ਹੀ ਆਪਾਂ ਵੀਡੀਓ the and ਕਰਦੇ ਹਾਂ। ਮਿਲਦੇ ਆ ਤੁਹਾਨੂੰ ਜਲਦੀ ਨਵੀਂ ਵੀਡੀਓ ਦੇ ਨਾਲ। ਸੋ ਬਹੁਤ ਬਹੁਤ ਧੰਨਵਾਦ, ਮਿਹਰਬਾਨੀ।